ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸਤਿਗੁਰ ਨਾਨਕ ਪ੍ਰਗਟਿਆ, ਮੇਟੀ ਧੁੰਦ ਜੱਗ ਚਾਨਣ ਹੋਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸਿੱਖ ਸੰਗਤਾਂ ਨੂੰ, ਸਮੂਹ ਸਿੱਖ ਭਾਈਚਾਰੇ ਨੂੰ, ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ ਤੇ ਤੁਸੀਂ ਦੋਸਤੋ ਇਸੇ ਤਰ੍ਹਾਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਦੇ ਰਹੋ। ਤੇ ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸੋ ਦੋਸਤੋ ਅੱਜ ਪਹੁੰਚੇ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਪ੍ਰੀਤ ਤੇ ਵੀਰ ਮਨਦੀਪ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ, ਲਾਟੀ ਡੇਅਰੀ ਫਾਰਮ ਤੇ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਪਸ਼ੂ ਵਪਾਰ ਦਾ ਕਿੱਤਾ ਵੀਰ ਮਨਦੀਪ ਸਿੰਘ ਉਹਨਾਂ ਦਾ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਗ ਟੋਟਲ ਵੈਸੇ ਦੋ ਕੁ ਦਿਖਾਉਣੇ ਆ, ਦੋ ਵਹਿੜਾਂ ਦਿਖਾਵਾਂਗੇ, ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਇੱਕ ਬਹੁਤ ਚੰਗੀ ਕਮਾਲ ਦੀ ਵਹਿੜ ਤੁਹਾਨੂੰ ਦਿਖਾਵਾਂਗੇ ਜਿਹੜੀ ਹੁਣ ਤਕਰੀਬਨ ਬੌਲੇ ਤੇ ਚੱਲ ਰਹੀ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਮਨਦੀਪ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਚੜ੍ਹਦੀ ਕਲਾ।
ਠੀਕ ਠਾਕ ਜੀ? ਬਾਬੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਹੋਰ ਸਿਹਤਾਂ ਰਾਜੀ ਬਾਜੀ?
ਐਂ ਚੱਲ।
ਠੀਕ ਆ ਜੀ। ਅੱਛਾ ਵੀਰ ਮਨਦੀਪ, ਦੋ ਵਹਿੜਾਂ ਅੱਜ ਆਪਣੇ ਕੋਲ ਵਿਕਾਊ ਆ ਵੀਰੇ, ਤੇ ਆ ਵੀ ਮੈਨੂੰ ਲੱਗਦਾ ਵੀ ਅੱਜ ਭਲਕੇ ਸੂਈ ਆ।
ਹਾਂਜੀ ਹਾਂਜੀ, ਇਹ ਨਾ ਚਾਰ ਕੁ ਵਜੇ ਸ਼ਾਮੀ ਸੂਈ ਆ।
ਠੀਕ ਹੈ ਜੀ, ਠੀਕ ਆ।
ਹਾਂਜੀ, ਤੇ ਸ਼ਾਮਾਂ ਨੂੰ ਵੀ ਬੌਲਾ ਕੱਢਿਆ ਤੇ ਸਵੇਰੇ ਸਵਖਤੇ ਵੀ ਕੱਢਿਆ।
ਤੇ ਹਾਂ ਹਾਂ ਵੀ ਦੋ ਤਾਂ ਬੌਲੇ ਤੇ ਚਵਾਈ ਹੋ ਗਈ ਆ।
ਹਾਂ, ਦੋ ਟਾਈਮ ਕੀਤੀ ਆ।
ਠੀਕ ਆ ਜੀ।
ਹਾਂ,
ਇੱਧਰ ਵੀਰ ਮਨਦੀਪ ਜਿਹੜੀ ਆ ਵੱਛੀ ਆ, ਤਕਰੀਬਨ ਇਹਨੂੰ ਦਿਨ ਕਿੰਨੇ ਕੁ ਹੋ ਗਏ ਅੱਜ?
ਇਹਨੂੰ ਅੱਜ ਹੋ ਗਿਆ ਜੀ ਕੋਈ ਬਾਰਾਂ ਚੌਦਾਂ ਦਿਨ ਹੋ ਗਏ ਆ।
ਬਾਰਾਂ ਚੌਦਾਂ ਦਿਨ ਹੋ ਗਏ ਆ।
ਹਾਂ, ਇਹਦੀ ਨਾ ਰਾਜਵੀਰ ਅੱਗੇ ਵੀਡੀਓ ਪਾਈ ਸੀ ਆਪਾਂ, ਤੇ ਉਹ ਵੀਰ ਨਾ ਸਾਈ ਕਰਕੇ ਤੇ ਚੋ ਗਿਆ ਇੱਕ ਟਾਈਮ ਪੰਜ ਸੌ ਰੁਪਈਏ ਤੇ ਠੱਲ ਛੱਡੀ ਤਿੰਨ ਦਿਨ, ਤੇ ਉਹ ਭੌਂਗੇ ਪਹੁੰਚਿਆ ਨਹੀਂ ਕਿਉਂਕਿ ਸਾਰੇ ਫੋਨ ਕਰਦੇ ਰਹੇ ਆ, ਤੇ ਉਹਨਾਂ ਨੂੰ ਅਸੀਂ ਤਾਂ ਫਿਰ ਇਹੋ ਹੀ ਆਖਣਾ ਵਿਕੀ ਵਿਕੀ ਆ,
ਠੀਕ ਆ ਜੀ। ਅੱਛਾ ਜੀ, ਆ ਠੀਕ ਆ। ਹੂੰ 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 ਵੇਖ ਗਈ ਆ। ਹੂੰ, ਬਿਲਕੁਲ
ਤੇ ਇਸ ਕਰਕੇ ਉਹ ਠੱਲ ਗਿਆ। ਮੈਂ ਤਾਂ ਨਾ ਵੀ ਜੇ ਕਿਸੇ ਨੇ ਸ਼ੈਤਾਨੀ ਕੀਤੀ ਆ ਤਾਂ ਮੈਂ ਹੱਥ ਜੋੜ ਕੇ ਨਾ ਵੀ ਇਹੋ ਜਿਹਾ ਕੰਮ ਨਾ ਕਰੋ।
ਬਿਲਕੁਲ। ਲਓ ਵੀ ਦੋਸਤੋ, ਇੱਕ ਜ਼ਰੂਰੀ ਬੇਨਤੀ ਆਪਾਂ ਕਰਦੇ ਆ, ਪਸ਼ੂ ਵਪਾਰ ਦਾ ਕਿੱਤਾ ਵਪਾਰੀ ਵੀਰਾਂ ਦਾ। ਸੋ ਸਾਈ ਬਿਆਨਾ ਪਾਉਣ ਤੋਂ ਪਹਿਲਾਂ ਆਪਣਾ ਗਿਣਿਆ ਮਿੱਥਿਆ ਜਿਹੜਾ ਪਸ਼ੂ ਆ ਉਹ ਸਿਲੈਕਟ ਕਰ ਲਿਆ ਹੁੰਦਾ ਤੁਸੀਂ, ਤੇ ਬਾਅਦ ਵਿੱਚ ਮੇਰਾ ਵੀਰ ਪੈਸੇ ਆਪਣੇ ਜਿੰਨੀ ਕੁ ਰਾਸ ਦਾ ਪਸ਼ੂ ਹੈਗਾ ਉਨੀ ਕੁ ਕੀਮਤ ਆਪਣੇ ਕੋਲ ਹੋਣੀ ਚਾਹੀਦੀ, ਓਨਾ ਕੁ ਮੁੱਲ ਜਿਹੜਾ ਆਪਾਂ ਭਰਨਾ ਹੈ ਓਨਾ ਪੈਸਾ ਆਪਣੇ ਕੋਲ ਹੋਣਾ ਚਾਹੀਦਾ। ਕਈ ਵੀਰ ਕਹਿ ਦਿੰਦੇ ਵੀ ਇੰਨੇ ਕੁ ਲੈ ਲਾ, ਬਾਕੀ ਕੋਈ ਦੋ ਦਿਨ ਉਧਾਰ ਕਰ ਲਾਂਗੇ। ਤੇ ਇਹ ਪਸ਼ੂ ਵਪਾਰ ਦਾ ਕਿੱਤਾ ਜਾਣ ਬਿਨਾਂ ਜਾਣ ਪਛਾਣ ਤੋਂ ਜਿਹੜਾ ਉਧਾਰ ਨਹੀਂ ਕੀਤਾ ਜਾਂਦਾਗਾ। ਪਰ ਮੇਰਾ ਵੀਰ ਸਾਈ ਉਹ ਵੀਰ ਪਾਇਆ ਕਰਨਾ ਜਿਹੜੇ ਵੀਰ ਨੇ ਪਸ਼ੂ ਖਰੀਦਣਾ ਹੁੰਦਾ। ਇਹ ਜ਼ਰੂਰੀ ਬੇਨਤੀਆਂ, ਕਈ ਵਾਰ ਪੰਜ ਸੌ ਹਜ਼ਾਰ ਪਾ ਕੇ ਵੀਰ ਛੱਡ ਜਾਂਦੇ, ਇੱਕ ਤਾਂ ਪੰਜ ਸੌ ਹਜ਼ਾਰ ਦਾ ਨੁਕਸਾਨ ਕਰਦੇ ਹੋ ਤੁਸੀਂ, ਤੇ ਇੱਕ ਅੱਗੇ ਵਪਾਰੀ ਵੀਰ ਦਾ ਨੁਕਸਾਨ ਹੁੰਦਾ ਵੀ ਜਿਹੜਾ ਉਹਨੇ ਪਸ਼ੂ ਕਿਸੇ ਖਾਸ ਖਰੀਦਦਾਰ ਨੂੰ ਵੇਚਣਾ ਹੁੰਦਾ ਤੇ ਉਹ ਰੁਕ ਜਾਂਦਾ ਪਸ਼ੂ।
ਤੇ ਇਹ ਮੇਰੀ ਜ਼ਰੂਰੀ ਬੇਨਤੀ ਆਪਣੇ ਸਾਰੇ ਖਰੀਦਦਾਰ ਭੈਣ ਭਰਾਵਾਂ ਦੇ ਅੱਗੇ ਵੀ ਇੱਕ ਪਸ਼ੂ ਜਿਹੜਾ ਤੁਸੀਂ ਖਰੀਦਣਾ ਹੁੰਦਾ, ਖਾਸ ਤੌਰ ਤੇ ਸਾਈ, ਉਹਦੀ ਪਹਿਲਾਂ ਸਲਾਹ ਮਸ਼ਵਰਾ ਕਰਕੇ ਫੇਰ ਪਾਇਆ ਕਰੋ ਵੀ ਜੇ ਪਸ਼ੂ ਆਪਾਂ ਖਰੀਦਣਾ, ਨਹੀਂ ਤੇ ਹਜ਼ਾਰ ਪੰਜ ਸੌ ਰੁਪਇਆ ਤੁਸੀਂ ਵੀ ਨਾ ਖਰਾਬ ਕਰੋ, ਅਗਲੇ ਦਾ ਪਸ਼ੂ ਨਾ ਡੱਕਿਆ ਡਕਾਇਆ ਕਰੀਏ। ਤੇ ਇਹ ਜ਼ਰੂਰੀ ਬੇਨਤੀ ਆ। ਬਾਕੀ ਆਪਾਂ ਗੱਲਬਾਤ ਕਰਦੇ ਆ ਵੀਰ ਮਨਦੀਪ ਸਿੰਘ ਹੋਣਾ ਦੇ ਨਾਲ, ਪੂਰੀ ਡਿਟੇਲ ਆਪਾਂ ਲੈਨੇ ਆ। ਆਓ ਜੀ। ਲੈ ਵੀ ਮਨਦੀਪ ਵੀਰੇ, ਪਹਿਲਾਂ ਸ਼ੁਰੂਆਤ ਆਪਾਂ ਇਸੇ ਵੈੜ ਤੋਂ ਕਰਾਂਗੇ।
ਠੀਕ ਹੈ ਜੀ।
ਤੇ ਚੰਗੀ ਵੈੜ ਆ ਵੈਸੇ, ਬਖਾਲਾ ਬਖੂਲਾ ਚੰਗਾ ਸ਼ੋਅ ਕਰਦੀ ਪਈ ਆ। ਇਹ ਤੁਸੀਂ ਦੱਸਿਆ ਵੀ ਦੋ ਕੁ ਡੰਗ ਦੀਆਂ ਚਵਾਈਆਂ ਦੀਆਂ ਹੋ ਗਈਆਂ ਨੇ, ਤੇ ਕੱਲ ਮਤਲਬ ਕਿ ਰਾਤੀ ਸੂਈ ਹੈ ਜਾਂ ਕੱਲ ਦੁਪਹਿਰੇ ਜੇ?
ਹਾਂਜੀ ਹਾਂਜੀ, ਹੋ ਗਈਆਂ ਹੋ ਗਈਆਂ ਜੀ। ਨਹੀਂ, ਇਹ ਨਾ ਇਹ ਚਾਰ ਤੋਂ ਪਹਿਲਾਂ ਹੀ ਕੋਈ ਟਾਈਮ ਥੋੜਾ ਸੂਈ ਆ।
ਸ਼ਾਮੀ।
ਹਾਂਜੀ, ਤੇ ਦੋ ਟਾਈਮ ਦੀ ਚੋਈ ਆਪਾਂ ਕਰ ਲਈ।
ਠੀਕ ਆ, ਵੀ ਦੋ ਟਾਈਮ ਆਪਾਂ ਚੋਲੀ ਆ।
ਹਾਂਜੀ,
ਤੇ ਬੱਚਾ ਮਗਰ ਕੀ ਆ ਗਿਆ ਵੀਰੇ?
ਇਹ ਵੱਛੀ ਆ ਗਈ ਹੈ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਮਗਰ ਬੱਚੀ ਆ। ਇਹ ਕਿਹੜੀ ਦੱਸਣ ਡਏ ਸੀ ਤੁਸੀਂ, A B S the Striker ਦੀ?
A B S striker the. ਹਾਂਜੀ,
ਲਓ ਦੋਸਤੋ, A B S striker ਦੀ ਵੀਰ ਦੱਸ ਰਿਹਾ ਸੀ ਪਹਿਲਾਂ ਵੀ A B S striker ਦੀ ਮਗਰ ਵੱਛੀ ਆ। ਸੋ ਬੱਚਾ ਕਿਉਂ ਆ ਤੁਸੀਂ ਦੇਖ ਲਓ, ਫੀਮੇਲ ਕਾਫ ਨੂੰ ਜਨਮ ਦਿੱਤਾ ਹੈ, ਮਗਰ ਵੱਛੀ ਆ। ਤੇ ਇਹ ਮਨਦੀਪ ਸੂਆ ਕਿੰਨਵਾਂ ਹੋਊਗੀ ਵੈੜ?
ਅਸੀਂ ਤਾਂ ਦੂਜੇ ਕਰਕੇ ਲਈ ਹੈ ਜੀ।
ਅੱਛਾ ਜੀ,
ਇਹ ਸਮਝਿਆ ਆਪਣੀ ਭਾਵੇਂ ਕੋਈ ਤੀਜਾ ਮੰਨੀ ਜਾਵੇ, ਪਰ ਅਸੀਂ ਤਾਂ ਦੂਜਾ ਕਰਕੇ ਲਈ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਵੀਰਾਂ ਦਾ ਵੀ ਸਾਡੀ ਬਿਲਕੁਲ ਸਮਝ ਦੇ ਮੁਤਾਬਕ ਅਸੀਂ ਦੂਜਾ ਮੰਨ ਕੇ ਖਰੀਦੀ ਆ। ਅੱਗੇ ਕਿਸੇ ਭਰਾ ਦੀ ਹਰੇਕ ਦੀ ਆਪੋ ਆਪਣੀ ਸਮਝ ਹੁੰਦੀ ਆ, ਕੋਈ ਤੀਜਾ ਸੂਆ ਇਹਨੂੰ ਮੰਨ ਕੇ ਸੌਦਾ ਕਰ ਲੇ। ਸੋ ਆਰਡਰ ਜਿਹੜਾ ਵੱਡੇ ਆਰਡਰ ਸਾਈਜ਼ ਦੇ ਵਿੱਚ ਆ, ਬਾਕੀ ਭਲੂਣ ਭਲਾ ਭੁਲਾ ਨਜ਼ਰ ਤੁਹਾਨੂੰ ਆਉਣਗੀ ਆ ਨਾਰਮਲੀ, ਕਿਉਂਕਿ ਸੂਈ ਬਿਲਕੁਲ ਸੱਜਰ ਤਾਜੀ ਏ ਤੇ ਭਲਾ ਭੁਲਾਂ ਦੇ ਵਿੱਚ ਹੈਗੀ ਆ। ਠੀਕ ਆ ਜੀ, ਉਹ ਆਪਾਂ ਤੁਹਾਨੂੰ ਇੱਕ ਵਾਰੀ ਕੋਲੋਂ ਲਾਗਿਓ ਵੀ ਦਿਖਾ ਦਿੰਨੇ ਆ। ਤੇ ਵੀਰ ਮਨਦੀਪ ਨਾਲ ਦੀ ਨਾਲ ਇਹ ਵੀ ਦੱਸ ਦਈਏ ਵੀ ਬੌਲਾ ਕਿੰਨਾ ਕੁ ਚੋਇਆ ਹਜੇ ਤੱਕ ਆਪਾਂ ਦੋ ਡੰਗਾਂ 'ਚ।
ਇਹ ਮੈਂ ਤਾਂ ਵੀਰ ਜੀ ਇਹ ਇੰਨਾ ਕਿ ਵੀ ਮੇਰੇ ਹਿਸਾਬ ਨਾਲ ਅਠਾਰਾਂ ਲੀਟਰ ਤੋਂ ਸਟਾਰਟਿੰਗ ਹੈ ਜੀ, ਜਿੰਨਾ ਕਿ ਮੈਂ ਚੋਇਆ ਵਾ।
ਅੱਛਾ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ,
ਅੱਜ ਮਾਰਨਿੰਗ ਵੀ ਹੌਲੀ ਕਰ ਕਰ ਦਿੱਤੀ ਹੈ।
ਕਰਤੀ ਕਰਤੀ ਸਵੇਰੇ।
ਠੀਕ ਹੈ ਜੀ।
ਹਾਂਜੀ,
ਬਾਕੀ ਹੈ ਠੰਡੀ ਧੀਰੀ ਆ, ਸੀਲ ਸਾਊ ਆ ਜੀ। ਤੇ ਵਿਰਲਾ ਵੁਰਲਾ ਤੁਸੀਂ ਜੇਕਰ ਮੈਂ ਤੁਹਾਨੂੰ ਬਿਲਕੁਲ ਇੱਕ ਨੇੜਿਓਂ ਦਿਖਾ ਦਿਆਂ, ਵਿਰਲਾ ਵੁਰਲਾ ਦੀ ਗੱਲ ਕਰੀਏ ਤੇ ਫੁੱਟ ਫੁੱਟ ਦੀਆਂ ਵਿਰਲਾ ਹੀ ਆ। ਸੋ ਆਹ ਦੇਖੋ ਮਰਲੇ ਦੇ ਮਰਲੇ ਵੰਡਾਂ ਨੇ ਆਪਸੀ ਥਣਾਂ ਦੀਆਂ, ਠੀਕ ਆ। ਤੇ ਬਾਕੀ ਵੀਰ ਮਨਦੀਪ ਚਵਾ ਚਵੂ ਦੀ ਬੈਸਟ ਨਿਕਲੀ ਆ।
ਬਹੁਤ ਵਧੀਆ, ਨਾ ਕੋਈ ਭੂਰ ਆ ਤੇ ਨਾ ਕੋਈ ਛਟਾ, ਬਿਲਕੁਲ ਐ ਨਜ਼ਾਰਾ ਆ ਜਾਂਦਾ ਚੋਣ ਦਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਵੀਰਾਂ ਦਾ ਵੀ ਬਿਲਕੁਲ ਚੋਣੀ ਚਾਣੀ ਜਿਹੜੀ ਆ ਬਿਲਕੁਲ ਇੱਕ ਨੰਬਰ ਆ, ਚਵਾ ਚਵੂ ਦੀ ਬਿਲਕੁਲ ਇੱਕ ਨੰਬਰ, ਅਗਲੇ ਪਿਛਲੇ ਥਣਾਂ ਦਾ ਗੈਪ ਬਹੁਤ ਜ਼ਿਆਦਾ ਚੰਗਾ। ਸੋ ਬਾਕੀ ਕੋਈ ਅਠਾਰਾਂ ਸਤਾਰਾਂ ਅਠਾਰਾਂ ਲੀਟਰ ਵੀਰਾਂ ਦਾ ਵੀ ਸਟਾਰਟਿੰਗ ਹੀ ਹੋਈ ਆ। ਸੋ ਦੋ ਕੁ ਡੰਗ ਜਿਹੜੀ ਚਵਾਈ ਇਹਨਾਂ ਨੇ ਕੀਤੀ ਆ, ਉਸ ਬਿਹਾਫ ਤੇ ਜਿਹੜੀ ਆਪਾਂ ਗੱਲਬਾਤ ਸਾਰੀ ਕਰਨ ਰਹੇ ਹਾਂ, ਠੀਕ ਹੈ ਜੀ। ਆਹ ਦੇਖੋ, ਠੀਕ ਆ। ਲਓ ਵੀਰ ਬਾਵੇ ਬਾਹਰ ਖੋਲ ਕੇ ਤੋੜ ਕੇ ਦਿਖਾ ਦਈਏ ਇੱਕ ਵਾਰੀ। ਦੋਸਤੋ, ਸੂ ਸੁਭਾਅ ਦੇ ਵਿੱਚ ਇਹ ਵੈੜ ਆਈ ਆ। ਵੈਸੇ ਬਾਡੀ ਬੂਡੀ ਬਣਤਰ ਇੱਕ ਵਾਰੀ ਮੈਂ ਤੁਹਾਨੂੰ ਉੱਪਰੋਂ ਵੀ ਦਿਖਾ ਦਿੰਦਾ। ਸੂ ਸੁਭਾਅ ਦੇ ਵਿੱਚ ਇੱਕ ਵਾਰੀ ਆਇਆ ਪਸ਼ੂ, ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਲੈਣਾ। ਇੱਕ ਵਾਰੀ ਤਹਿ ਜੀ ਪਸ਼ੂ ਲਾ ਜਾਂਦਾ। ਬਾਕੀ ਥੱਲਿਓਂ ਤੁਸੀਂ ਆਹ ਦੇਖੋ, ਠੀਕ ਹੈ ਜੀ, ਪੰਡਾ ਪਾਈ ਖੜੀ ਆ ਕਰਮਾਂ ਵਾਲੀ, ਤੇ ਨਾਰਮਲੀ ਭਲਾ ਭੁਲਾ ਤੁਹਾਨੂੰ ਨਾਰਮਲ ਦਿਖਾਈ ਦੇਣਗੀਆਂ, ਠੀਕ ਹੈ ਜੀ।
ਅੱਛਾ ਵੀਰ ਮਨਦੀਪ, ਕੋਈ ਇਹਨਾਂ ਦੱਸਿਆ ਦੱਸਿਆ ਪਿੱਛੋਂ ਕੋਈ ਦੁੱਧ ਦੱਧ ਦਾ?
ਹਾਂਜੀ, ਇਹਦਾ ਪਹਿਲਾ ਹੈਗਾ ਜੀ ਤੀਹ ਲੀਟਰ ਦਾ ਰਿਕਾਰਡ ਆ।
ਅੱਛਾ ਜੀ।
ਹਾਂਜੀ, ਉਹਦੇ ਵੀ ਤੀਹ ਅਸੀਂ ਚੋਇਆ ਥੱਲਿਓਂ।
ਅੱਛਾ ਜੀ।
ਹਾਂਜੀ, ਤੇ ਦੇਣਾ ਵੀ ਆ। ਦਿਸਣ ਦਾ ਇਹਦੋਂ ਬਹੁਤ ਵਧੀਆ ਚਵਾ ਦੇ ਹਿਸਾਬ ਨਾਲ ਤੇ ਆਰਡਰ ਦੇ ਹਿਸਾਬ ਨਾਲ ਕੋਈ ਸ਼ੱਕ ਨਹੀਂ ਹੈਗਾ।
ਠੀਕ ਆ ਜੀ। ਬਾਬੇ ਭਾਈ ਐ ਨੂੰ ਲੰਮਾ ਤੋਰ ਲੈ ਜੇ ਗੇਟ ਵਾਲੀ ਸਾਈਡ ਨੂੰ। ਆਹ ਦੇਖੋ, ਠੀਕ ਆ। ਸੋ ਆਹ ਦੋਸਤੋ ਹਵਾਨਾ ਚੱਡਾ ਕਰਮਾਲੀ ਨੂੰ, ਠੀਕ ਆ ਜੀ। ਤੇ ਹਵਾਨੇ ਲੇਵੇ ਦੀ ਵੈਸੇ ਸਾਫ ਸੁਥਰੀ ਆ, ਵਿਰਲਾ ਵੁਰਲਾ ਚੰਗੀਆਂ ਨੇ ਤੇ ਚਵਾ ਚਬੂ ਦੀ ਇੱਕ ਨੰਬਰ ਆ, ਠੀਕ ਆ ਜੀ, ਜਿਹੜੀ ਮੇਨ ਗੱਲ ਕਰਨ ਵਾਲੀ ਹੈ ਮੌਕੇ ਤੇ, ਠੀਕ ਆ। ਤੇ ਹਾਈਟ ਕੱਦ ਬੇਸ਼ੱਕ ਮੇਰਾ ਭਰਾ ਕੋਈ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੀ ਮੰਨ ਸਕਦਾ, ਵੱਡੀਆਂ 'ਚ ਵੀ ਆਉਂਦੀ ਹੈ ਤੇ ਮੀਡੀਅਮ ਵੀ ਹਾਈਟ ਤੁਸੀਂ ਮੰਨ ਸਕਦੇ ਜੇ। ਇੱਕ ਵਾਰੀ ਫੇਸ ਕੁਆਲਿਟੀ ਆਪਾਂ ਤੁਹਾਨੂੰ ਦਿਖਾਉਣੇ ਆ, ਆਹ ਦੇਖੋ, ਠੀਕ ਹੈ ਜੀ। ਸੋ ਤੋਰੇ ਤਾਰੇ ਤੋਂ ਦੋਸਤੋ ਬਹੁਤ ਵਧੀਆ, ਠੀਕ ਹੈ ਜੀ, ਬਿਲਕੁਲ ਭਲਵਾਨਾਂ ਵਰਗੀ ਤੋਰ ਆ ਤੇ ਬਾਕੀ ਚੰਗੀ ਉਮੀਦ ਕਰ ਸਕਦੇ ਆ, ਬਾਕੀ ਆਉਣ ਵਾਲਾ ਸਮਾਂ ਦੱਸੂਗਾ, ਠੀਕ ਆ ਜੀ। ਹੁਣ ਕਰਮ ਵਾਲੀ ਅਜੇ ਸੂਸ ਵਾ ਕੇ ਇੱਕ ਵਾਰੀ ਸਿੱਧੀ ਸੁੱਧੀ ਹੋਊਗੀ ਕੋਈ ਹਫ਼ਤੇ ਖੰਡ ਤੱਕ, ਤੇ ਨਾਲ ਦੀ ਨਾਲ ਹੀ ਇੱਕ ਬੌਲੇ ਤੇ ਹੁਣ ਚੱਲ ਰਹੀ ਹੈ, ਠੀਕ ਹੈ ਜੀ। ਸੋ ਬੌਲੇ ਤੇ ਜੋ ਚੱਲ ਰਹੀ ਆ ਉਹਦੇ ਬਿਹਾਫ ਤੇ ਤੁਸੀਂ ਸੌਦਾ ਕਰਨਾ ਹੁੰਦਾ ਤੇ ਬਾਕੀ ਆਪਦੀ ਚੋਕੇ ਤਸੱਲੀ ਕਰ ਲਿਓ। ਮਨਦੀਪ, ਚੰਗੀ ਆ ਵੈੜ ਵੀਰੇ, ਕੀ ਡਿਮਾਂਡ ਕਰਤੀ ਆ, ਲੈਣ ਦੇਣ ਕੀ ਰੱਖਿਆ ਇਹਦਾ?
ਇਹ ਵੀਰ ਜੀ ਆਪਾਂ ਨੂੰ ਵੀ ਰੇਟ ਨਾਲ ਮਿਲੀ ਤੇ ਰੇਟ ਨਾਲ ਹੀ ਦੇਣੀ ਆ।
ਹਾਂਜੀ
ਕਿਉਂ ਆਪਾਂ ਕਿਹੜਾ ਅੱਜ ਪਹਿਲਾ ਡੰਗਰ ਵੇਚਣਾ, ਭੈਣ ਭਰਾਵਾਂ ਨਾਲ ਸਾਂਝ ਪੈਂਦੀ ਰਹਿੰਦੀ ਰੋਜ਼।
ਬਿਲਕੁਲ। ਵਾਹ,
ਇਹਦਾ ਆਪਾਂ ਰੁਪਈਆ ਪਚਾਸੀ ਹਜ਼ਾਰ ਮੁੱਲ ਕਰਦੇ ਹਾਂ ਜੀ।
ਪਚਾਸੀ, ਠੀਕ ਹੈ ਜੀ।
ਹਾਂਜੀ,
ਤੇ ਮਤਲਬ ਕਿ ਪਚਾਸੀ ਕਰਕੇ ਡਿਮਾਂਡ ਦਵਾਂਗੇ, ਇੱਥੇ ਦੇ ਵਿੱਚ ਹੋ ਜਾਣਗੇ ਮਾਨਤਾਨ।
ਨਹੀਂ ਕਰਾਂਗੇ ਮਾਨਤਾਨ ਭੈਣ ਭਰਾ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਮਾਨਤਾਨ ਜਿਹੜਾ ਮੇਨ ਗੱਲ ਆ ਵੀ ਮਾਨਤਾਨ ਹੋਣਾ ਬੜਾ ਲਾਜ਼ਮੀ ਆ, ਕਿਉਂਕਿ ਜੋ ਸੌਦਾ ਹੁੰਦਾ ਉਹਦੇ 'ਚ ਛੋੜ ਛੱਪੇ ਕਰਕੇ ਪਸ਼ੂ ਦਿੱਤੇ ਜਾਂਦੇ ਆ। ਕੋਈ ਮੇਰੇ ਭਰਾ ਨੇ ਦੂਰੋਂ ਆਉਣਾ, ਕਿਸੇ ਨੇ ਸੌ ਕਿਲੋਮੀਟਰ ਤੋਂ, ਕਿਸੇ ਨੇ ਡੇਢ ਸੌ ਕਿਲੋਮੀਟਰ ਤੋਂ ਆਉਣਾ, ਇਸ ਕਰਕੇ ਵਿੱਚੋਂ ਮਾਨਤਾਨ ਜਿਹੜਾ ਉਹ ਇਨਕਲੂਡ ਆ, ਠੀਕ ਹੈ ਜੀ। ਵਿੱਚੋਂ ਛੋੜ ਛੱਪਾ ਹੋਊਗਾ ਲਾਜ਼ਮੀ ਪਚਾਸੀ ਹਜ਼ਾਰ ਦੇ ਵਿੱਚੋਂ। ਸੋ ਬੜੇ ਸੋਹਣੇ ਚੰਗੇ ਥਣ ਆ, ਲੇਵਾ ਲੂਵਾ ਤੁਹਾਨੂੰ ਦਿਖਾ ਦਿੱਤਾ ਤੇ ਬਾਕੀ ਓਵਰਆਲ ਸਾਰੀ ਚੰਗੀ ਵੈੜ ਆ। ਜ਼ਰੂਰ ਮੇਰਾ ਵੀਰ ਕੋਈ ਹੱਥ ਪਾ ਸਕਦਾ ਜਿਹੜਾ ਕਿ ਡੇਅਰੀ ਫਾਰਮਰ ਅੱਗੇ ਡੇਅਰੀ ਫਾਰਮਿੰਗ ਦੇ ਲਈ ਖਾਸ ਤੌਰ ਤੇ ਖਰੀਦਣੀ ਚਾਹੁੰਦਾ। ਇਹ ਵੈੜ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਤੀ ਆ। ਇੱਧਰ ਮਨਦੀਪ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੈੜ ਖੜੀ ਵੀਰ, ਇਹਦਾ ਕਿਵੇਂ ਆ?
ਹਾਂਜੀ ਹਾਂਜੀ। ਇਹਦੇ ਅਠਾਰਾਂ ਲੀਟਰ ਆ ਥੱਲੇ ਵੀਰ ਜੀ ਦੁੱਧ ਆ ਜਿਹੜਾ ਮਨਾਉਣਾ ਆਪਾਂ।
ਅਠਾਰਾਂ ਲੀਟਰ ਦੁੱਧ ਹੀ ਦੁੱਧ ਆ, ਠੀਕ ਆ।
ਹਾਂਜੀ,
ਤੇ ਸੂਆ ਕਿੰਨਵਾਂ ਵੈੜ ਏ?
ਇਹ ਦੂਜੇ ਸੂਏ ਸੂਈ ਹੈ।
ਦੂਜਾ ਸੂਆ, ਮਗਰ ਦੇ ਬੱਚਾ ਸੀ।
ਹਾਂਜੀ, ਇਹਦੇ ਬੱਚਾ
ਲਓ ਜੀ, ਮਗਰ ਬੱਚਾ। ਦਿਨ ਕਿੰਨੇ ਹੋ ਗਏ ਨੇ ਸੂਈ ਨੂੰ?
ਇਹਨੂੰ ਅੱਜ ਬਾਰਾਂ ਤੇਰਾਂ ਦਿਨ ਹੋ ਗਏ, ਬਾਰਾਂ ਬਾਰਾਂ ਗਿਣੋ ਤੁਸੀਂ ਅੱਜ।
ਲਓ ਜੀ, ਲਓ ਦੋਸਤੋ, ਬਾਰਾਂ ਕੁ ਦਿਨ ਜਿਹੜੇ ਹੋ ਗਏ ਆ ਇਹਨੂੰ ਸੂਈ ਨੂੰ ਤੇ ਅਠਾਰਾਂ ਕੁ ਲੀਟਰ ਦੁੱਧ ਤੇ ਚੱਲ ਰਹੀ ਆ, ਠੀਕ ਹੈ ਜੀ। ਬੱਚਾ ਮਗਰ ਆ, ਦੂਜਾ ਸੂਆ ਤੇ ਹਾਈਟ ਵੈਸੇ ਮੀਡੀਅਮ ਦਰਮਿਆਨੀ ਹਾਈਟ ਕਹਿ ਲਓ, ਚਾਹੇ ਮੀਡੀਅਮ ਕਹਿ ਲਓ, ਵਿਚਲਾ ਮੇਲ ਆ ਵੀ ਨਾ ਬਹੁਤੀ ਵੱਡੀ ਹੈ ਤੇ ਨਾ ਹੀ ਆਪਾਂ ਕਹਿ ਦਈਏ ਵੀ ਜਰਸੀਆਂ ਵਾਂਗੂ ਛੋਟੀ ਆ। ਇੱਕ ਜਿਵੇਂ ਆਪਾਂ ਪੰਜਾਬ ਦੀ ਜਰਸੀ ਵੇਖਦੇ ਆ, ਓਡੀ ਹਾਈਟ ਇਸ ਵੈੜ ਦੀ ਹੈਗੀ ਆ, ਪਰ ਕਰਮਾਂ ਵਾਲੀ ਥੱਲਿਓਂ ਬੜੀ ਚੰਗੀ ਆ।
ਥੱਲਿਓਂ ਦੁੱਧ ਵਾਲੇ ਪਾਸਿਓਂ ਦੇਖੀਏ, ਦੁੱਧ ਵਾਲੇ ਪੱਖ ਤੋਂ ਚੰਗੀ ਆ, ਠੀਕ ਆ। ਇੱਕ ਵਾਰੀ ਤੁਹਾਨੂੰ ਆਪਾਂ ਬੈਕ ਸਾਈਡ ਤੋਂ ਤੇ ਸੱਜੇ ਖੱਬੇ ਪਾਸਿਓਂ ਹਵਾਨਾ ਚੱਡਾ ਦਿਖਾ ਦਿੰਦੇ ਆ। ਆਹ ਥਣ ਲੇਵਾ, ਠੀਕ ਆ ਜੀ। ਬਾਕੀ ਚੋਣ ਚਵਾ ਦੀ ਚੰਗੀ ਮਨਦੀਪ?
ਬਿਲਕੁਲ ਓਕੇ, ਨਾ ਕੋਈ ਭੂਰ ਹੈ ਨਾ ਛੱਟਾ।
ਠੀਕ ਹੈ ਜੀ, ਠੀਕ ਹੈ। ਲਿਆਓ ਵੀਰੇ, ਖੋਲ ਕੇ ਦਿਖਾਈਏ ਬਾਬੇ ਬਾਈ। ਲਓ ਵੀ ਦੋਸਤੋ, ਠੀਕ ਆ ਜੀ, ਦੂਜਾ ਸੂਆ, ਕੋਈ ਬਾਰਾਂ ਤੇਰਾਂ ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ ਤੇ ਅਠਾਰਾਂ ਲੀਟਰ ਕਿਸਾਨ ਵੀਰੋ ਦੁੱਧ ਇਸ ਵਹਿੜ ਦੇ ਥੱਲੇ ਹਾਜ਼ਰ। ਮਨਦੀਪ ਭਾਈ, ਕਿਤੇ ਮੰਨ ਲਓ ਵੀ ਮੌਕੇ ਤੇ ਕੋਈ ਭੈਣ ਭਰਾ ਚੋਣ ਆਉਂਦਾ, ਇਹ ਗੱਲ ਤੇ ਨਹੀਂ ਵੀ ਕੋਈ ਅਠਾਰਾਂ ਦਾ ਇੱਥੇ ਪੰਦਰਾਂ ਵਾਲੀ ਗੱਲਬਾਤ ਰਹਿ ਜੇ?
ਹਾਂਜੀ, ਨਾ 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 ਜੀ, ਕੋਈ ਗੱਲ ਨਹੀਂ, ਜਿਸ ਤਰ੍ਹਾਂ ਮਰਜ਼ੀ।
ਮੰਨ ਲਓ ਵੀ ਕੋਈ ਹਰ ਇੱਕ ਨੇ ਆਪੋ ਆਪਣਾ ਟਾਈਮ ਚੋਂ ਟਾਈਮ ਕੱਢ ਕੇ ਆਉਣਾ ਹੁੰਦਾ ਆਪਣੇ ਕੋਲ।
ਬਿਲਕੁਲ, ਭਾਵੇਂ ਕੋਈ ਆਨਲਾਈਨ ਮੰਗਾ ਲੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਚਾਹੇ ਕੋਈ ਵੀਰ ਆਨਲਾਈਨ ਤੇ ਚਾਹੇ ਮੇਰਾ ਭਰਾ ਕੋਈ ਘਰੇ ਆਣ ਕੇ ਆਪਦੀ ਇੱਕ ਟਾਈਮ ਦੋ ਟਾਈਮ ਚੋ ਕੇ ਵੇਖਣੀ ਚਾਹੁੰਦਾ, ਤੇ ਅਠਾਰਾਂ ਲੀਟਰ ਇਸ ਵਹਿੜ ਦੇ ਥੱਲੇ ਹਾਜ਼ਰ ਦੁੱਧ ਆ। ਇੱਧਰ ਤੁਹਾਨੂੰ ਇੱਕ ਵਾਰੀ ਲੰਬਾ ਆਪਾਂ ਤੋੜ ਕੇ ਦਿਖਾ ਰਹੇ ਆ। ਆ ਕਰੋ ਚੈੱਕ। ਠੀਕ ਹੈ ਜੀ, ਠੀਕ ਹੈ ਬਾਬੇ ਬਾਈ, ਘੁਮਾ ਲਿਓ ਇੱਥੋਂ। ਵੀਰ ਮਨਦੀਪ, ਇਹ ਉਹ ਗੱਲ ਬਣ ਗਈ ਹੈ ਵੀ ਜਿੰਨੀ ਨਿੱਕੀ ਓਨੀ ਤਿੱਖੀ ਹੈ।
ਓਨੀ ਤਿੱਖੀ ਹੈ ਜੀ। ਹਾਂਜੀ,
ਠੀਕ ਆ ਬਾਈ, ਆਹ ਦੇਖੋ। ਠੀਕ ਆ ਮਨਦੀਪ, ਕੀ ਮੁੱਲ ਕਰੇ ਆ?
ਇਹ ਨਾ ਰਾਜਵੀਰ ਗੱਲ ਪਤਾ ਕੀ ਆ, ਜੇ ਕਿਸੇ ਭੈਣ ਭੈਣ ਹੁਣ ਇਸ ਤਰ੍ਹਾਂ ਕੀ ਉਹਨਾਂ ਨਾਲ ਕੱਦ ਛੋਟਾ, ਦੁੱਧ ਨਾ ਹੋ ਨਹੀਂ ਸਕਦਾ, ਪਰ ਸਵਾਦ ਆਉਂਦਾ ਕੋਈ ਆ ਕੇ ਚੋਵੇ ਦੋ ਟਾਈਮ।
ਆ ਚੋਵੇ, ਬਿਲਕੁਲ ਸਹੀ ਗੱਲ ਆ।
ਹਾਂ
ਤੇ ਮਨਦੀਪ ਭਾਈ, ਇੱਕ ਤੁਸੀਂ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ, ਇਹ ਪਾਈ ਸੀ ਨਾ, ਇਹ ਵੀ ਗੱਲਬਾਤ ਕਰਦੇ ਪਏ ਸੀ ਆਪਾਂ ਅੱਗੇ ਵੀ ਸਾਈ ਬਿਆਨਾ ਤੁਹਾਡੇ ਨਾਲ ਕੀਤਾ ਤੇ ਬਾਅਦ ਵਿੱਚ ਆਪਣੇ ਭੈਣ ਭਰਾ ਕਈ ਚਲੋ ਪੰਜ ਸੌ ਰੁਪਇਆ, ਹਜ਼ਾਰ ਰੁਪਇਆ ਉਹਦੀ ਵੇਸਟਿੰਗ ਕਰ ਦਿੰਦੇ ਆ, ਉਹ ਵੀ ਛੱਡ ਜਾਂਦੇ, ਇੱਕ ਤੁਹਾਡਾ ਕੰਮ ਵੀ ਖਰਾਬ ਹੋ ਜਾਂਦਾ, ਪਸ਼ੂ ਫੜ ਜਾਂਦਾ।
ਹਾਂਜੀ ਹਾਂਜੀ, ਇਹ ਹਾਂਜੀ ਹਾਂਜੀ ਹਾਂ, ਇਹ ਨਾ ਰਾਜਵੀਰ ਵਪਾਰੀ ਭਰਾ ਹੀ ਹੈ ਕੋਈ, ਉਹਨੇ ਪਹਿਲੀ ਨੇ ਸਾਡੇ ਕੋਲ ਆਇਆ ਹੈ ਤੇ ਮਤਲਬ ਉਹਨੇ ਚੋਈ ਵੀ ਇੱਕ ਟਾਈਮ, ਇਹ ਨਹੀਂ ਚੋਈ ਨਹੀਂ, ਉਹਨੇ ਭੌਂ ਕੇ ਨਾ ਤਾਂ ਸਾਡਾ ਫੋਨ ਚੁੱਕਿਆ ਤੇ ਦੋ ਬਾਲਟੀਆਂ 'ਚ ਉਹਨੇ ਚੋਈ ਹੈ।
ਹਾਂਜੀ, ਅੱਛਾ ਅੱਛਾ, ਹਾਂ ਹਾਂ, ਅੱਛਾ, ਚੋਗੇ ਤਸੱਲੀ ਕਰਕੇ ਆ।
ਆ ਆ ਤਸੱਲੀ ਕੀਤੀ, ਇਹ ਨਹੀਂ ਵੀ ਨਹੀਂ,
ਠੀਕ ਆ, ਠੀਕ ਆ, ਠੀਕ ਆ।
ਤੇ ਬਿਆਨਾ ਵੀ ਦੇ ਗਿਆ।
ਹਾਂ,
ਪਰ ਇਹ ਆ ਵੀ ਮੈਂ ਤਾਂ ਨਾ ਵੀ ਮੈਂ ਹੱਥ ਜੋੜ ਕੇ ਬੇਨਤੀ ਕਰ, ਇਸ ਤਰ੍ਹਾਂ ਕਿਸੇ ਦਾ ਡੰਗਰ ਨਾ ਠੱਲੋ ਜੇ, ਪੂਰਾ ਦੁੱਧ ਹੈ ਜੀ, ਕੋਈ ਸ਼ੱਕ ਵਾਲੀ ਨਹੀਂ ਗੱਲ ਹੈਗੀ।
ਦੁੱਧ ਪੂਰਾ ਨਿਕਲਿਆ ਸੀਗਾ। ਠੀਕ ਆ ਜੀ, ਠੀਕ ਆ ਜੀ। ਲਓ ਦੋਸਤੋ, ਕੋਈ ਸਾਈ ਬਿਆਨਾ, ਕੋਈ ਹਜ਼ਾਰ ਖੰਡ, ਕੋਈ ਪੰਦਰਾਂ ਸੌ ਕਹਿ ਲਓ, ਪੰਜ ਸੌ ਕਹਿ ਲਓ, ਜਿੰਨਾ ਵੀ ਸਾਈ ਬਿਆਨਾ ਹੋਇਆ ਉਹ ਸਾਈ ਬਿਆਨਾ ਹੋਇਆ ਸੀਗਾ ਵੀਰਾਂ ਦਾ ਵੀ ਦੋ ਟਾਈਮ ਚੋਈ ਵੀ ਆ। ਉਸ ਤੋਂ ਬਾਅਦ ਭਰਾ ਨੇ ਕੋਈ ਰਿਸਪੌਂਸ ਨਹੀਂ ਦਿੱਤਾ, ਕਈ ਵਾਰ ਫੋਨ ਬੰਦ ਕਰ ਲੈਂਦੇ ਆ ਵੀਰ, ਬਿਜੀ ਕਰ ਦਿੰਦੇ ਆ, ਬਲੌਕ ਲਿਸਟ ਕਰ ਦਿੰਦੇ ਆ। ਮੇਰੇ ਵੀਰੋ, ਬਿਲਕੁਲ ਵਪਾਰ ਤਾਂ ਹੀ ਸਾਫ਼ ਸੁਥਰਾ ਰਹੂਗਾ ਜੇ ਅੱਗੋਂ ਵਪਾਰੀ ਵੀ ਚੰਗੀ ਸਹੀ ਚੀਜ਼ ਨੂੰ ਸਹੀ ਦੱਸ ਕੇ ਦਵੇ, ਅੱਗੋਂ ਖਰੀਦਣ ਵਾਲਾ ਵੀਰ ਵੀ ਕੋਈ ਸਹੀ ਡਿਸੀਜਨ ਲੈ ਕੇ ਕੋਈ ਪਸ਼ੂ ਖਰੀਦੇ। ਤੇ ਇਹ ਇਹ ਜ਼ਰੂਰੀ ਮੇਰਾ ਵੀਰ ਧਿਆਨ 'ਚ ਰੱਖਿਆ ਕਰੋ। ਤੇ ਬਾਅਦ ਵਿੱਚ ਆਪਾਂ ਨੂੰ ਦੂਰੀ ਬਰਾਂ ਜਾਂ ਤੀਰੀ ਬਰਾਂ ਪਸ਼ੂ ਤਾਂ ਦਿਖਾਉਣਾ ਪੈ ਜਾਂਦਾ ਵੀ ਕਈ ਕਾਰਨ ਵਿੱਚ ਨਾਲ ਦੀ ਨਾਲ ਇਹ ਵੀ ਰਲ ਜਾਂਦਾ, ਠੀਕ ਆ। ਤੇ ਜੇਕਰ ਅਠਾਰਾਂ ਕਿਲੋ ਕਿਹਾ ਤੇ ਅਠਾਰਾਂ ਦਾ ਪੰਦਰਾਂ ਨਿਕਲਦਾ ਤੇ ਬੇਸ਼ੱਕ ਆਪਣਾ ਬਿਆਨਾ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਜੇਕਰ ਅਠਾਰਾਂ ਲੀਟਰ ਚਵਾਉਣ ਵਾਲੀ ਦੁੱਧ ਗੱਲਬਾਤ ਕੀਤੀ ਹੈ, ਅਠਾਰਾਂ ਲੀਟਰ ਤੁਸੀਂ ਚੋਇਆ, ਤਸੱਲੀ ਕੀਤੀ ਆ, ਤੇ ਫਿਰ ਮੇਰਾ ਵੀਰ ਇਹ ਵਹਿੜ ਤੁਹਾਨੂੰ ਖੜਨੀ ਚਾਹੀਦੀ ਸੀ, ਠੀਕ ਆ ਜੀ। ਤੇ ਇਹ ਮਨਦੀਪ ਅੱਜ ਕੀ ਦਾ ਕਰਾਂਗੇ ਆਪਾਂ ਮੁੱਲ ਤੇ ਕਿੰਨੇ ਦੀ ਦਵਾਂਗੇ ਭਰਾ?
ਇਹ ਆਪਾਂ ਉਨੇ ਦੀ ਦੇਣੀ ਹੈ, ਸਗੋਂ ਦੁੱਧ ਵਗ ਨਹੀਂ ਦਿਆ, ਘਟਣ ਨਹੀਂ ਦਿਆ।
ਆਹ ਠੀਕ ਹੈ, ਉਨਾਹਠ ਦੀ।
ਹਾਂਜੀ, ਇਹ ਉਨਾਹਠ ਹਜ਼ਾਰ ਰੁਪਏ ਦੇਣੀ ਆਪਾਂ। ਹਾਂਜੀ
ਠੀਕ ਹੈ ਜੀ, ਇੱਕ ਘੱਟ ਸੱਠ ਦੀ।
ਹਾਂ,
ਬਾਕੀ ਕਰਦੇ ਆ ਜੀ ਮੌਕੇ ਤੇ ਮਾਨਤਨ ਕਰਦੇ ਜੀ, ਖੁੱਲਾ ਕਰਕੇ ਮਾਨਤਨ ਦੇ ਦਿਆਂਗੇ।
ਕੋਈ ਨਹੀਂ, ਜੇ ਕੋਈ ਭੈਣ ਭਰਾ ਚਲੋ ਜੇ ਕੋਈ ਆਉਂਦਾ ਤੇ ਕਰਾਂਗੇ ਵੀ ਮਾਨਤਾਨ, ਅੱਗੇ ਵੀ ਕਰੀਦਾ।
ਆਹ ਨਹੀਂ ਨਹੀਂ ਮਾਨਤਨ ਕਰਕੇ ਦਵਾਂਗੇ ਕਿ ਆ।
ਹਾਂਜੀ ਹਾਂਜੀ, ਮਾਨਤਾਨ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਅਠਾਰਾਂ ਲੀਟਰ ਦੁੱਧ ਦੇ ਬਿਹਾਫ ਤੇ ਕੋਈ ਭਰਾ ਸੌਦਾ ਕਰ ਲੇ, ਠੀਕ ਹੈ ਜੀ। ਇੱਕ ਘੱਟ ਸੱਠ ਦੀ ਜਿਹੜੀ ਤੁਹਾਨੂੰ ਇਹ ਅੱਜ ਮਿਲ ਜਾਊਗੀ। ਤੇ ਹੋ ਸਕਦਾ ਵੀ ਮੌਕੇ ਤੇ ਮੇਰਾ ਭਰਾ ਕੋਈ ਆਓ ਤੁਸੀਂ, ਠੀਕ ਹੈ ਜੀ, ਕਿਉਂਕਿ ਸਾਰੇ ਵੀਰਾਂ ਨੇ ਬਿਲਕੁਲ ਨਗਦ ਜਿਹੜਾ ਪਸ਼ੂ ਖਰੀਦਣਾ ਹੁੰਦਾ ਤੇ ਹੋਰ ਉੱਪਰ ਹੇਠਾਂ ਹੋ ਜਾਊਗਾ ਮੌਕੇ ਤੇ ਆਣ ਕੇ ਆਪਦਾ ਜਿੱਥੇ ਤਹਿ ਪੈਂਦੀ ਆ ਉੱਥੇ ਬਿਠਾ ਲਿਓ, ਠੀਕ ਆ। ਇਹ ਦੋ ਵਹਿੜਾਂ ਅੱਜ ਵੀਰ ਮਨਦੀਪ ਦੇ ਕੋਲੇ ਵਿਕਾਊਗਾ। ਇੱਕ ਤੁਹਾਨੂੰ ਪਹਿਲੇ ਨੰਬਰ ਤੇ ਵਹਿੜ ਦਿਖਾਤੀ ਆਪਾਂ, ਬਿਲਕੁਲ ਬੌਲੇ ਤੇ ਚੱਲਣ ਡਈ ਆ ਤੇ ਇਹ ਦੁੱਧ ਤੇ ਚੱਲਣ ਡਈ ਆ। ਤੇ ਮਨਦੀਪ ਇੱਕ ਨੰਬਰ ਵੀਰੇ ਕਰ ਦਈਏ ਸਾਂਝੇ ਆਪਣੇ।
ਅਠਾਨਵੇਂ ਸੱਤ ਇਕਹੱਤਰ ਚੁਰਾਸੀ ਅੱਠ ਅੜਤਾਲੀ ਤੇ ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇਹ ਨਗ ਦੋ ਤੁਹਾਨੂੰ ਦਿਖਾਉਣੇ ਸੀਗੇ। ਐਨੀਮਲ ਆਏ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਕੋਈ ਦੋ ਚਾਰ ਨਗ ਜਿਹੜੇ ਆ ਆਪਾਂ ਤੁਹਾਨੂੰ ਦਿਖਾਉਂਦੇ ਰਹੀਦਾ ਕੋਈ ਪੰਜੀ ਸੱਤੀ ਦਿਨ ਹੀ। ਤੇ ਆਓ ਇੱਥੇ ਆਣ ਕੇ ਆਪਣੀ ਨਰਕ ਪਰਖ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।